ਲੈ ਬਾਪੂ, ਤੂੰ ਬਹੁਤ ਕੰਮ ਕਰ ਲਿਆ, ਢੋਲੀ ਮੈਨੂੰ ਫੜਾ, ਮੈਂ ਕੰਮ ਕਰਾਂ।
ਨਹੀਂ ਪੁੱਤ, ਹਲੇ ਮੇਰੇ 'ਚ ਜਾਨ ਹੈਗੀ ਆ, ਤੂੰ ਜਵਾਕ ਐ। ਜਦੋਂ ਮੈਨੂੰ ਲੱਗਿਆ ਵੀ ਮੈਂ ਬੁੜ੍ਹਾ ਹੋ ਗਿਆ, ਮੈਂ ਬਜ਼ੁਰਗ ਹੋ ਗਿਆ, ਉਦੇ ਤੈਨੂੰ ਕੰਮ ਸਮਾ ਦੂੰਗਾ।
ਨਹੀਂ ਯਾਰ ਬਾਪੂ, ਤੂੰ ਬਹੁਤ ਕਰ ਲਿਆ।
ਨਹੀਂ ਪੁੱਤ, ਹਲੇ ਮੇਰੀ ਉਮਰ ਨਹੀਂ ਹੋਈ। ਮੇਰਾ ਮਕਸਦ ਪਤਾ ਕੀ ਹੈ?
ਹਾਂ।
ਆਪਣੇ ਕੋਲੇ ਜੱਦੀ ਜ਼ਮੀਨ ਸੀਗੀ ਥੋੜ੍ਹੀ।
ਹਾਂ।
ਠੀਕ ਹੈ, ਤੇ ਮੈਂ ਪੂਰੀ ਕਮਾਈ ਕੀਤੀ ਹੈ, ਠੀਕ ਹੈ?
ਹਾਂ।
ਤੇ ਅੱਜ ਆਪਣੇ ਕੋਲੇ ਠੀਕ ਹੈ। ਮੈਂ ਓਨਾ ਚਿਰ ਦਮ ਨਹੀਂ ਲੈਣਾ ਜਿੰਨਾ ਚਿਰ 25 ਕਿੱਲੇ ਨਹੀਂ ਬਣਾ ਕੇ ਜਾਂਦਾ, ਠੀਕ ਹੈ? ਮੇਰੇ ਪੋਤੇ ਪੋਤੀਆਂ ਮੈਨੂੰ ਆਖਣ, ਮੇਰਾ ਨਾਂ ਯਾਦ ਰੱਖਣ ਵੀ ਸਾਡਾ ਦਾਦਾ ਸੀਗਾ ਹਰਦੀਪ ਸਿੰਘ, ਵੀ ਭਾਈ ਸਾਨੂੰ ਇਹੋ ਜਿਹੀ ਪੀੜ੍ਹੀ 'ਚ ਨਜ਼ਾਰੇ ਦੇ ਕੇ ਗਿਆ ਵੀ ਬਹਿ ਕੇ ਖਾਂਦੇ ਆ, ਕੋਈ ਕੰਮ ਕਰਨ ਨਹੀਂ ਔਖਾ, ਕੋਈ ਕਿਤੋਂ ਭਾਲਣ ਦੀ ਲੋੜ ਨਹੀਂ, ਆਪਦੀ ਜ਼ਮੀਨ 'ਚੋਂ ਖਾਂਦੇ ਆ। ਐਂ ਯਾਦ ਰੱਖਣ ਮੈਨੂੰ ਮੇਰੇ ਪੋਤੇ ਪੋਤੀਆਂ, ਠੀਕ ਹੈ? ਤਾਂ ਕਰਕੇ ਓਨਾ ਚਿਰ ਮੈਂ ਸਾਹ ਨਹੀਂ ਲੈਣਾ ਜਿੰਨਾ ਚਿਰ 25-30 ਕਿੱਲੇ ਤੇਰੀ ਬਣਾ ਕੇ ਨਹੀਂ ਜਾਂਦਾ।
ਬਾਪੂ ਯਾਰ, ਇਹ ਕਿਹੜੀਆਂ ਗੱਲਾਂ ਕਰਦਾ, ਮੈਂ ਵੀ ਬਣਾਉਂਗਾ।
ਪੁੱਤ, ਤੂੰ ਵੀ ਬਣਾ ਲਈਂ, ਜਿੰਨਾ ਮੈਨੂੰ ਸੋਚਿਆ ਓਨਾ ਮੈਨੂੰ ਬਣਾ ਲੈਣ ਦੇ।
ਬਾਪੂ, ਮੇਰੀ ਸੋਚ ਵੀ ਤੇਰੇ ਵਰਗੀ ਆ, ਤੇਰੇ ਵਰਗਾ ਹੀ ਸ਼ੌਂਕ ਆ। ਤੇਰੇ ਵਾਂਗੂ ਮੈਨੂੰ ਵੀ ਪਸ਼ੂਆਂ ਦਾ ਸ਼ੌਂਕ ਐ, ਜ਼ਮੀਨ ਬਣਾਉਣ ਦਾ ਸ਼ੌਂਕ ਐ ਤੇ ਕੰਮ ਕਰਨ ਦਾ ਸ਼ੌਂਕ ਐ। ਜਮੀ ਤੇਰੇ ਵਰਗੀ ਸੋਚ ਐ ਮੇਰੇ 'ਚ, ਤਾਂ ਕਰਕੇ ਕਹਿਣਾ ਜਿੰਨੀ ਬਣਾ ਲਈ ਬਹੁਤ ਐ। ਹੁਣ ਮੈਂ ਬਣਾਉਂਗਾ ਏਦੂੰ ਗਾਂਹ।
ਕੋਈ ਨਾ ਪੁੱਤ, ਜਿੰਨਾ ਮੇਰਾ ਮੈਂ ਟਾਰਗੇਟ ਸੋਚਿਆ, ਠੀਕ ਹੈ, ਓਨੀ ਮੈਨੂੰ ਬਣਾ ਲੈਣ ਦੇ। ਉਦੂੰ ਬਾਅਦ ਤੇਰੀ ਇੱਛਾ, ਤੇਰੀ ਸੋਚ ਹੈ, ਤੇਰਾ ਕੰਮ ਹੈ। ਤੂੰ ਭਾਵੇਂ 25 ਤੋਂ 50 ਕਰ ਲਈਂ, ਭਾਵੇਂ 25 ਤੋਂ 30 ਕਰ ਲਈਂ, 35 ਕਰ ਲਈਂ, ਉਹ ਤੇਰੀ ਇੱਛਾ, ਠੀਕ ਹੈ? ਪਰ ਜਿੰਨਾ ਮੈਨੂੰ ਸੋਚਿਆ ਪੁੱਤ ਬਣ ਕੇ, ਓਨਾ ਮੈਨੂੰ ਬਣਾ ਲੈਣ ਦੇ। ਜਿੰਨੀ ਮੇਰੀ ਰੂਹ ਕਹਿੰਦੀ, ਓਨਾ ਚਿਰ ਕੰਮ ਕਰ ਲੈਣ ਦੇ ਮੈਨੂੰ।
ਨਹੀਂ ਯਾਰ ਬਾਪੂ, ਹੁਣ ਤੇਰੀ ਬਹਿ ਕੇ ਖਾਣ ਦੀ ਉਮਰ ਹੋ ਗਈ, ਫਿਰ ਮੇਰਾ ਜਵਾਨ ਹੋਏ ਦਾ ਫਾਇਦਾ ਕੀ ਹੋਇਆ?
ਮੈਂ ਪੁੱਤ ਸਮਝਦਾ ਤੂੰ ਜਵਾਨ ਹੋ ਗਿਆ, ਮੈਨੂੰ ਬੁੱਢੇ ਬੰਦੇ ਨੂੰ ਨਹੀਂ ਕੰਮ ਕਰਨ ਦਿੰਦਾ, ਠੀਕ ਹੈ? ਪਰ ਜਿੰਨਾ ਚਿਰ ਮੈਨੂੰ, ਮੈਂ ਤੈਨੂੰ ਦੱਸਿਆ ਵੀ ਆਪਦਾ ਟਾਰਗੇਟ ਪੂਰਾ ਕਰ ਲੈਣ ਦੇ, ਉਦੂੰ ਬਾਅਦ ਤੂੰ ਕੁਛ ਮਰਜ਼ੀ ਕਰੀਂ, ਠੀਕ ਹੈ?
ਨਹੀਂ ਯਾਰ ਬਾਪੂ, ਮੈਨੂੰ ਸ਼ਰਮ ਆਉਂਦੀ ਐ ਵੀ ਮੇਰਾ ਬਾਪੂ ਕੰਮ ਕਰਦਾ, ਮੈਂ ਵਿਹਲਾ ਰਹਿਣਾ।
ਫੇਰ ਕੀ ਹੋ ਗਿਆ, ਸ਼ਰਮ ਕਾਹਦੀ ਹੈ ਪੁੱਤ? ਤੇਰੀ ਉਮਰ ਛੋਟੀ ਹੈ, ਕੋਈ ਚੱਕਰ ਨਹੀਂ, ਹਲੇ ਮੇਰੇ 'ਚ ਜਾਨ ਹੈ, ਮੈਂ ਕਰਦਾ। ਜਦੋਂ ਤੇਰੇ ਪੁੱਤ ਪੋਤੇ ਹੋ ਗਏ ਨਾ, ਤੈਨੂੰ ਵੀ ਇੰਨੀ ਖਿੱਚ ਹੋਇਆ ਕਰੂਗੀ ਵੀ ਮੈਂ ਇਹਨਾਂ ਦੀ 5-4 ਕਿੱਲੇ ਹੋਰ ਬਣਾ ਦਿਆਂ, ਠੀਕ ਹੈ? ਉਦੋਂ ਤੈਨੂੰ ਪਤਾ ਲੱਗੂਗਾ, ਤੂੰ ਵੀ ਨਹੀਂ ਹਟਿਆ ਕਰਨਾ। ਤੈਨੂੰ ਹਟਾ ਹਟਾ ਕੇ ਹਟ ਜਾਣਗੇ ਤੇਰੇ ਪੁੱਤ ਪੋਤੇ, ਤੂੰ ਫੇਰ ਵੀ ਧੱਕੇ ਨਾਲ ਕਰਿਆ ਕਰੇਂਗਾ, ਆਖਦੇ ਮੈਂ ਕੰਮ ਕਰੂੰਗਾ, ਮੈਂ ਕੰਮ ਕਰੂੰਗਾ। ਇੰਨੀ ਖਿੱਚ ਹੋ ਜਾਂਦੀ ਹੈ, ਇੰਨਾ ਲਾਲਚ ਹੋ ਜਾਂਦਾ ਹੈ ਆਪਦੇ ਪੋਤੇ ਪੋਤੀਆਂ ਦਾ, ਪੁੱਤ ਪੋਤਿਆਂ ਦੀ ਜ਼ਮੀਨ ਬਣਾਉਣ ਵਾਸਤੇ, ਹਨਾ, ਵੀ ਇਹਨਾਂ ਵਾਸਤੇ ਮੈਂ ਹੋਰ ਬਣਾ ਜਾਂ, ਹੋਰ ਬਣਾ ਜਾਂ, ਠੀਕ ਹੈ? ਇੰਨੀ ਖਿੱਚ ਹੋ ਜਾਂਦੀ ਹੈ। ਤੂੰ ਵੀ ਹੁਣ ਜਦੋਂ ਤੇਰੇ ਪੋਤੇ ਪੋਤੀਆਂ ਹੋ ਗਏ ਨਾ, ਤੇ ਉਦੋਂ ਤੈਨੂੰ ਇੰਨੀ ਖਿੱਚ ਹੋ ਜਾਊਗੀ ਵੀ ਮੈਂ ਵੀ ਇਹਨਾਂ ਵਾਸਤੇ ਬਣਾਵਾਂ।
ਬਾਪੂ, ਮੈਥੋਂ ਦੇਖਿਆ ਨਹੀਂ ਜਾਂਦਾ ਤੂੰ ਕੱਲਾ ਕੰਮ ਕਰਦਾ, ਆਪਾਂ ਦੋਨੇ ਰਲ ਕੇ ਕਰਿਆ ਕਰਾਂਗੇ।
ਚੱਲ ਠੀਕ ਆ ਪੁੱਤ, ਰਲ ਕੇ ਕਰ ਲਿਆ ਕਰਾਂਗੇ। ਫਿਰ ਐਂ ਕਰ, ਉਥੋਂ ਬਾਲਟੀ ਭਰ ਲਿਆ, ਸੌਖਾ ਕੰਮ ਤੂੰ ਕਰ ਲਿਆ ਕਰੀਂ ਤੇ ਆਹ ਢੋਲੀ ਭਰ ਦਿਆ ਕਰੀਂ ਤੇ ਮੈਂ ਛਿੜਕ ਆਇਆ ਕਰੂੰ, ਠੀਕ ਹੈ? ਉਥੋਂ ਭਰ ਲਿਆ ਪੁੱਤ ਬਣ ਕੇ। ਹਾਂ, ਇਧਰੋਂ ਮੈਂ ਇੰਨੇ ਚਾ ਸਪਰੇਅ ਵਾਲੀ ਆ ਖੋਲ੍ਹਦਾ। ਗੱਲਾਂ ਤਾਂ ਬਹੁਤ ਸਿਆਣੀਆਂ ਕਰਦਾ ਹੈ, ਗੱਲ ਕਰ ਉਮਰ ਛੋਟੀ ਹੈ।
ਕੰਮ ਕਰਨ ਵਾਲੇ ਬੰਦੇ ਦੇ ਹੱਥ ਪੈਰ ਹੀ ਦੱਸ ਦਿੰਦੇ ਆ। ਇਹ ਮੈਨੂੰ ਪਤਾ ਵੀ ਕੰਮ ਕਰੂਗਾ, ਕੁਛ ਨਾ ਕੁਛ ਕਰੂਗਾ। ਹੱਥ ਪੈਰ ਤੇ ਬੋਲੀ ਦੱਸ ਦਿੰਦੀ ਹੈ ਬੰਦੇ ਦੀ ਵੀ ਆਹ ਬੰਦਾ ਕੁਛ ਨਾ ਕੁਛ ਕਰੂਗਾ, ਕੰਮ ਕਰੂਗਾ। ਬਹੁਤ ਸਿਆਣਾ ਮੇਰਾ ਪੁੱਤ, ਐ ਹੈ ਹੈ, ਬਹੁਤ ਸਿਆਣਾ ਪੁੱਤ। ਬਹੁਤ ਬਹੁਤ ਧੰਨਵਾਦ। ਸੌਖੇ ਸੌਖੇ ਕੰਮ ਕਰ ਲਿਆ ਕਰ, ਮੇਰੀ ਰੋਟੀ ਫੜਾ ਜਾਇਆ ਕਰ, ਚਾਹ ਫੜਾ ਜਾਇਆ ਕਰ, ਠੀਕ ਹੈ? ਹਾਂ, ਆਹ ਤਾਂ ਮੈਂ ਆਪੇ ਨਹੀਂ ਦਵਾਲ। ਜੇ ਮੈਨੂੰ ਪਤਾ ਲੱਗ ਗਿਆ ਮੇਰਾ ਪੁੱਤ ਸਹਾਰਾ ਲਾਉਣ ਵਾਲਾ ਹੋ ਗਿਆ, ਫਿਰ ਤਾਂ ਮੈਂ ਹੌਸਲੇ 'ਚ ਹੀ ਭੱਜਿਆ ਫਿਰੂੰ, ਠੀਕ ਹੈ? ਲੈ, ਇੱਕ ਬਾਲਟੀ ਹੋਰ ਭਰ ਲਿਆ ਫਿਰ। ਬਹੁਤ ਸਿਆਣਾ ਪੁੱਤ ਹੈ ਮੇਰਾ। ਆ ਗਿਆ ਮੈਂ। ਆਹਾ, ਬਹੁਤ ਸਿਆਣਾ ਭਾਈ, ਬਹੁਤ ਸਿਆਣਾ ਹੈ। ਹੁਣ ਤੋਂ ਫਿਕਰ ਹੈ ਛੋਟੀ ਜਿਹੀ ਉਮਰ ਤੋਂ, ਹਨਾ? ਮੇਰਾ ਬਾਪੂ ਕੱਲਾ ਲੱਗਦਾ ਯਾਰ, ਸਾਂਸਾ ਕਰਦਾ ਹੈ। ਚੱਲ ਬਹੁਤ ਹੈ ਪੁੱਤ, ਲਿਆ, ਬਹੁਤ ਹੈ। ਲਿਆ, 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 ਬਹੁਤ ਹੈ। ਲਿਆ, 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 ਲਿਆ। ਧਰ ਦੇ ਇੱਥੇ। ਆਹਾ, ਬਹੁਤ ਸਿਆਣਾ, ਬਹੁਤ ਸਿਆਣਾ। ਚੱਕ ਭਾਈ। ਜਾ ਹੁਣ ਤੂੰ ਐਂ ਕਰ, ਬਹਿ ਜਾ, ਦਮ ਲੈ ਲੈ, ਚੰਗਾ? ਮੈਂ ਹੈਗਾ, ਕੋਈ ਚੱਕਰ ਨਹੀਂ।